ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਲਾਗੇ ਫਤਿਹਗੜ੍ਹ ਚੂੜੀਆਂ ਵਾ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਚੰਗੇ ਰਿਕਾਰਡ ਵਾਲੀਆਂ ਤੁਹਾਨੂੰ ਦਿਖਾਉਣੀਆਂ ਵਾ। ਕਾਫੀ ਖੂਬਸੂਰਤ ਆ ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪ।
ਨਾਮ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਲਾਗੇ ਫਤਿਹਗੜ੍ਹ ਚੂੜੀਆਂ ਹਨਾ, ਤੇ ਮਜੀਠਾ ਵੀ ਲਾਗੇ ਹੀ ਆ ਇੱਥੋਂ।
ਹਾਂਜੀ। ਮਜੀਠਾ ਇੱਥੋਂ ਅੱਠ ਕਿਲੋਮੀਟਰ ਜੀ।
ਠੀਕ ਹੈ ਜੀ।
ਹਾਂਜੀ, ਅੱਠ ਨੌ ਕਿਲੋਮੀਟਰ।
ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੋ ਫਿਰ?
ਦੋ ਵੀਰ ਜੀ ਪੀਸ ਭਰ ਤੋਹਫੇ ਹੀ ਆ।
ਅੱਛਾ, ਠੀਕ ਆ।
ਹਾਂਜੀ, ਪੂਰੀ ਬਰੀਡ ਵਾਲੀਆਂ ਵੱਛੀਆਂ ਜੀ।
ਇਹ ਆ ਵੀ ਜਿੰਨੇ ਘਰੇ ਰੱਖਣੀਆਂ ਵਾ ਉਹਦੇ ਲਈ ਚੰਗੀਆਂ ਵਾ,
ਮੈਂ ਨਾ ਹਾਂਜੀ ਟੌਰ ਬਣਾ ਦੇਣਗੀਆਂ, ਘਰ ਦਾ ਵੀ ਠੀਕ ਹੈ, ਬੱਧੀਆਂ ਸੋਹਣੀਆਂ ਲੱਗਣਗੀਆਂ।
ਘਰੇ ਬੱਜੀਆਂ ਵੀ ਸੋਹਣੀਆਂ ਲੱਗੂਗੀਆਂ ਤੇ ਗਾਂ ਵੀ ਕਿਤੇ ਬਣ ਗਈਆਂ ਤੇ ਚੰਗੀ ਰਕਮ ਜੋੜੂਗੀਆਂ ਨਾਲ।
ਹਾਂਜੀ। ਗਾਂ ਵੀ ਹਾਂਜੀ ਚੰਗੀ ਰਕਮ ਜੋੜਨਗੀਆਂ।
ਤੇ ਹੁਣ ਸ਼ੁਰੂਆਤ ਜਿਹੜੀ ਇੱਥੋਂ ਹੀ ਕਰੀਏ। ਬੜੀ ਪਿਆਰੀ ਜੀ ਵੈੜ ਆ ਤੇ ਬੜੀ ਖੂਬਸੂਰਤ ਜੀ ਆ।
ਇਹ ਤੋਂ ਕਰ ਲਓ।
ਸੂਆ ਇਹਦਾ ਪਹਿਲਾ ਹੀ ਸੂਆ ਤੇ ਤੇ ਹੁਣ ਦੁੱਧ ਕਿੰਨਾ?
ਪਹਿਲਾ ਸੂਆ ਜੀ ਵੀਰ ਜੀ। ਹਾਂਜੀ। ਹੁਣ ਗਿਆਰਾਂ ਕਿਲੋ ਜੀ।
ਅੱਛਾ, ਜਿਹੜਾ ਪੱਕਾ ਦੁੱਧ ਹੈਗਾ।
ਹਾਂਜੀ, ਸਾਢੇ ਦਸ ਲਾ ਲੇ, ਹੋਊ ਗਿਆਰਾਂ ਹੀ, ਅੱਧਾ ਕਿਲੋ ਚਲੋ ਘੱਟ ਹੀ ਦੱਸਦੇ।
ਅੱਛਾ, ਤੇ ਗਾਂ ਬਣੀ ਆ?
ਇਹਨੂੰ ਹੋ ਗਏ ਜੇ ਕੋਈ ਬਾਈ ਤੇਈ ਕੁ ਦਿਨ ਬਣੀ। ਉਹ ਦੱਸਦੇ ਘਰ ਵਾਲਿਆਂ ਦੇ ਬੱਚੇ ਕੋ ਬਣੀ ਆ, ਗਾਂ ਨਿਕਲ ਵੀ ਸਕਦੀ ਆ, ਹੁਣ ਮੌਸਮ ਚੰਗਾ।
ਅੱਛਾ, ਠੀਕ ਆ।
ਹਾਂਜੀ, ਬਾਕੀ ਥਾਣ ਥੂਣ ਵੇਖੋ।
ਤੋਰੋ ਹਾਂ ਇੱਕ ਵਾਰੀ ਇਹਨੂੰ। ਤੇ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਚੰਗਾ ਵੀਰ ਜੀ, ਹਾਂਜੀ, ਚੰਗੇ ਰਿਕਾਰਡ ਵਾਲੀ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਚੰਗੀ ਜਗ੍ਹਾ ਤੋਂ ਆਏ ਵੀਰ ਜੀ ਹੋਣੀ, ਦੱਸਦੇ ਵੀ ਆ ਵੈੜ ਚੰਗੀ ਜਗ੍ਹਾ ਤੋਂ ਲਿਆਂਦੀ ਆ। ਪਿੱਛੋਂ
ਅੱਛਾ ਬੁੱਲਾ ਕਿੱਥੇ ਆ?
ਝੱਬੂ ਦਾ ਕਰਦੀ ਆ ਥੋੜਾ ਜਿਹਾ, ਤੇ ਖੁੱਲੀਆਂ ਹੀ ਪਿੱਛੋਂ ਜਿੱਥੋਂ ਆਈਆਂ ਵਾਂ। ਬਾਕੀ ਉਤਰੇ ਇਹ ਆ ਵੀ ਸੋਹਣੇ ਰੰਗ ਰੂਪ ਦੀ ਆ, ਝੱਬੂ ਦਾ ਕਰਦੀ ਆ, ਝੱਬੂ ਦੀ ਆਦਤ ਨਹੀਂ ਹੈਗੀ ਜਿਹੜਾ ਇਹਨੂੰ। ਲੈ ਜਾਓ, ਲੈ ਜਾਓ, ਕੋਈ ਨਹੀਂ ਵੀਰ ਜੀ, ਪਿੱਛੋਂ ਖੁੱਲੀ ਆਈ ਆ। ਜਿਹੜਾ ਕੋਈ ਵੀਰ ਗਾਂ ਕਿਤੇ ਖੁੱਲੀ ਰੱਖ ਲੂਗਾ, ਉਹ ਹੋਰ ਵਾਧਾ ਹੋ ਜਾਣਾ ਵਾ, ਫਿਰ ਹੋ ਸਕਦਾ ਦੁੱਧੋਂ ਵੀ ਵਾਝੇ ਪਸ਼ੂ, ਫਿਰ ਜ਼ਿਆਦਾ ਖੁਸ਼ ਰਹਿੰਦਾ ਹੈ।
ਕੈਮਰੇ ਥੋੜਾ ਜਿਹਾ ਕਰਦੀ ਅੰਦਰ ਵੀਰ ਜੀ, ਠੰਡੀ ਹੈ।
ਉਸ ਤਰ੍ਹਾਂ ਠੰਡੀ ਧੀਰੀ ਆ।
ਵੇਖੋ ਬਣਾ ਕੇ ਵੇਖੋ ਬੰਦੀ।
ਬਾਕੀ ਜਿਸ ਤਰ੍ਹਾਂ ਅਕਸਰ ਵੈੜਾਂ ਇਸ ਤਰ੍ਹਾਂ ਕਰਦੀਆਂ ਹੀ ਹੁੰਦੀਆਂ ਵਾ। ਬਾਕੀ ਫਿਕਸ ਜੇ ਹਵਾਨੇ ਦੀ ਆ, ਥੱਲਿਓਂ ਸਫਾਈ ਚ ਆ ਜਿੰਨੀ ਵੀ ਆ, ਥੋੜਾ ਡਰਦੀ ਡਰਦੀ ਜੀ ਆ। ਬਾਕੀ ਹੈ ਜਿੰਨੀ ਵੀ ਆ ਸਫਾਈ ਚ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਗੁਲਾਬੀ ਰੰਗ ਦੇ ਥਣ ਆ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਬਾਕੀ ਇਹ ਆ ਵੀ ਇਹੋ ਜਿਹੀ ਘਰੇ ਬੱਝੀ ਵੀ ਸੋਹਣੀ ਲੱਗਦੀ ਆ।
ਆ ਥੱਲਿਆਂ ਦੇਖ ਸਕਦੇ ਇੱਕ ਵਾਰੀ ਫਿਰ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਦੇ ਵਿੱਚ ਹੀ ਛੋਟਾ ਜਿਹਾ ਕਰਨਾ ਆ।
ਕਿੰਨਾ?
ਇਹੋ ਜਿਹੀ ਚੀਜ਼ ਕਦੀ ਕਦੀ ਲੱਭਦੀ ਆ, ਉਹ 'ਚ ਪੈਸੇ ਲੈ ਕੇ ਵੀ ਜਾਈਏ ਤਾਂ ਵੀ ਨਹੀਂ ਮਿਲਦੀ।
ਹਾਂਜੀ, ਠੀਕ ਹੈ।
ਤੇ ਜੇ ਤੇ ਪੈਂਤੀ ਕਰੀਏ ਤਾਂ ਵੀ ਵਿਕ ਜਾਂਦੀ ਆ।
ਅੱਛਾ, ਨਹੀਂ ਕਰੀਏ ਵਿੱਚ ਮਾਨਤਾ ਹੋਰ।
ਬੱਤੀ ਹਜ਼ਾਰ ਦੇ ਦਈਏ, ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ ਕੀ ਕਰਨੀ ਵਿੱਚ ਛੋਟ?
ਹਾਂਜੀ, ਤੁਸੀਂ ਕਰ ਲਓ ਜੇ ਕੋਈ ਕਰਨੀ ਥੋੜ੍ਹੀ ਬਹੁਤ ਛੋਟ।
ਦੋ ਹਜ਼ਾਰ ਛੋਟ ਕਰ ਦਈਏ,
ਚਲੋ ਠੀਕ ਹੈ ਜੀ, ਅਠਾਈ ਹਜ਼ਾਰ ਦੀ ਦੇ ਦਾਂਗੇ। ਬਾਕੀ ਇਹ ਵੀ ਵੈੜ ਪੂਰੀ ਬਰੀਡ ਵਾਲੀ ਆ।
ਅਠਾਈ ਹਜ਼ਾਰ। ਬਾਕੀ ਆ ਚਿਹਰਾ ਵੀ ਦੇਖ ਸਕਦੇ ਜੇ, ਬੜਾ ਪਿਆਰਾ ਜਿਹਾ ਫੇਸ ਆ।
ਹਾਂਜੀ,
ਤੇ ਆ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਫਿਰ ਤੋਂ, ਸੋਹਣੀ ਲੱਗਦੀ ਆ, ਬੱਜੀ ਵੀ ਸੋਹਣੀ ਲੱਗੂਗੀ ਤੇ ਥੱਲਿਓਂ ਵੀ ਚੰਗੀ ਆ।
ਇਹ ਵੀਰ ਜੀ ਦੁੱਧੋਂ ਹੋਰ ਵੱਧ ਸਕਦੀਆਂ ਹੁਣ, ਚਲੋ ਪਰਸਨ ਪੁਰਸਨ ਹੋ ਗਿਆ ਵਾ ਚੱਲ ਜੇ।
ਸਟਾਲਿਆਂ ਜਿੰਨੇ ਦੁੱਧ ਵੱਧ ਜਾਣਾ ਹਨਾ।
ਹਾਂਜੀ, ਹੁਣ ਗਿਆਰਾਂ ਕਿਲੋ ਦੁੱਧ ਤੇਰਾਂ ਹੀ ਕਰੀ ਜਾਊਗੀ।
ਠੀਕ ਆ,
ਹਾਂਜੀ, ਗਾੜੀ ਆਪਣੀ ਸਾਂਭਦੀ ਸੇਵਾ ਦੀ।
ਠੀਕ ਆ।
ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੀ,
ਇਹ ਜੀ ਦੂਜੇ ਸੂਏ ਜੇ,
ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦੇ ਵਿੱਚ ਗਿਆਰਾਂ ਕਿਲੋ ਜੀ।
ਅੱਛਾ, ਖੋਲੋ ਫਿਰ ਤੋਰੀਏ ਇਹਨੂੰ।
ਹਾਂਜੀ,
ਇਹਦੇ ਕੋਲ ਵੀ ਕਹਿੰਦੇ ਕਿ ਗਿਆਰਾਂ ਲੀਟਰ ਦੁੱਧ ਹੈਗਾ ਵਾ। ਬਾਕੀ ਇਹ ਆ ਵੀ ਚਲੋ ਦੋਵੇਂ ਗਾਵਾਂ ਸਫਾਈ ਜਿਆ ਜਿੰਨੀਆਂ ਵੀ ਆ ਸੋਹਣੀਆਂ ਵਾ। ਝੱਬੂ ਦਾ ਇਹ ਝੱਬੂ ਦਾ ਇਹ ਵੀ ਕਰਦੀ ਥੋੜਾ ਜਿਹਾ।
ਚਮਕ ਵਾਲੀ ਵੇਖੋ ਵੈੜ ਪੂਰੀ।
ਲੈ ਜਾਓ ਵੀਰ ਜੀ, ਆ ਜਾਓ, ਲੈ ਆਓ।
ਬਾਕੀ ਇਹ ਪੂਰੀ ਬਰੀਡ ਜਿਹਾ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ ਜੇ ਤੇ ਹੁੰਦਾ ਬੱਚਾ ਫਿਰ ਤੇ ਪਚਵੰਜਾ ਸੱਠ ਹਜ਼ਾਰ ਦੀ ਵੱਛੀ ਸੀਗੀ, ਤੇ ਹੁਣ ਮੁੱਲ ਕਰਨਾ ਛੋਟਾ ਜਿਹਾ ਜੀ, ਤੀਹ ਹਜ਼ਾਰ ਦੇ ਦਈਏ,
ਹਾਂਜੀ ਹਾਂਜੀ, ਕਿੰਨਾ ਕਰਦਾ ਵਿੱਚ ਛੋਟ ਛਾੜ
ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹੋਰ ਕਰ ਦਈਏ ਮਨ?
ਅਠਾਈ ਚੋਂ ਵੀਰ ਜੀ ਹਜ਼ਾਰ ਰੁਪਈਆ ਕਰ ਦਈਏ, ਸਤਾਈ ਦੇ ਦਈਏ।
ਅੱਛਾ, ਸਤਾਈ ਹਜ਼ਾਰ ਦੀ ਦੇ ਦੇ, ਛੱਬੀ ਦੀ ਦੇ ਦਈਏ ਫਿਰ, ਹਜ਼ਾਰ ਹੋਰ ਛੱਡ ਦਈਏ।
ਹਾਂਜੀ, ਚਲੋ ਵੀਰ ਜੀ ਛੱਬੀ ਦੀ ਦੇ ਦਾਂਗੇ ਹੁਣ ਜੈਸ ਨੋ ਵਾਲੇ ਰੇਟ ਜੇ।
ਠੀਕ ਆ।
ਹਾਂਜੀ, ਬਾਕੀ ਇਹ ਵੀ ਵੱਛੀਆਂ ਸਾਂਭਣ ਵਾਲੀਆਂ ਜੇ, ਤੇ ਵੰਡ ਵੁੰਡ ਹੁਣ ਚਲੋ ਸਟਾਲਾ ਵੀ ਚੰਗਾ ਕਾ ਫੀਡ ਫੂਡ ਪਏ ਤੇ ਦੋ ਤੇਰਾਂ ਚੌਦਾਂ ਤੇਰਾਂ ਚੌਦਾਂ ਕਰੀ ਜਾਣਾ ਨਾ।
ਅੱਛਾ, ਠੀਕ ਹੈ ਜੀ।
ਹਾਂਜੀ, ਠੀਕ ਹੈ ਵੀਰ ਜੀ।
ਤੇ ਠੀਕ ਹੈ ਵੀਰ ਜੀ। ਤੇ ਬਾਕੀ ਇਹ ਆ ਵੀ ਚਲੋ ਦੋਵੇਂ ਸੂਈਆਂ ਵਾ, ਇੱਥੇ ਆਓ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।